ਇੱਕ ਮੈਡਮ ਨੇ ਸਾਡੇ ਤੇ ਬਾਲ ਪੱਟਤੇ ਪੁਲਿਸ ਪ੍ਰਸ਼ਾਸਨ ਨੇ, ਸਾਨੂੰ ਮੇਰੀ ਬਾਂਹ ਟੁੱਟੀ ਹੋਈ ਹੈ, ਸਾਨੂੰ ਖਿੱਚ ਧੂ ਕੇ ਵੈਨਾਂ ਦੇ ਵਿੱਚ ਵਾੜ ਕੇ ਪਤਾ ਨਹੀਂ ਕਿੱਥੇ ਲੈ ਕੇ ਚੱਲੇ ਨੇ।
ਸਾਡੇ ਨੌਜਵਾਨ ਆ, ਸਾਡੀਆਂ ਭੈਣਾਂ, ਅਸੀਂ ਗ੍ਰਿਫਤਾਰ ਨਹੀਂ ਕਰਨ ਦਿਆਂਗੇ। ਇਹ ਅਸੀਂ ਓਨਾ ਚਿਰ ਜਾਣ ਨਹੀਂ ਜਿੰਨਾ ਚਿਰ ਰਿਹਾ ਨਹੀਂ ਕਰਦੇ।
ਰੋਕ ਲਿਆ, ਹੁਣ ਜਾਣ ਨਹੀਂ ਦਿੰਦੇ ਨੂੰ।
ਸਭ ਦੀਆਂ ਪੱਗਾਂ ਲਹੀਆਂ ਹੋਈਆਂ ਨੇ, ਚੁੰਨੀਆਂ ਲਹੀਆਂ ਹੋਈਆਂ ਨੇ, ਬਾਲ ਬਿਖਰੇ ਹੋਏ ਨੇ। ਤੁਸੀਂ ਕਹਿ ਸਕਦੇ ਹੋ ਵੀ ਇਹ ਸਭ ਤੋਂ ਪੜ੍ਹੇ ਲਿਖਿਆ ਵਰਗ ਹੈ ਸਮਾਜ ਦਾ। ਇਹਨਾਂ ਨੇ ਸਭ ਤੋਂ ਬੁਰਾ ਹਾਲ ਸਾਡਾ ਕੀਤਾ ਹੋਇਆ, ਸਭ ਤੋਂ ਵੱਧ ਪੜ੍ਹੇ ਲਿਖੇ ਵਰਗ ਦਾ।
ਤੇ ਜਦੋਂ ਗ੍ਰਿਫਤਾਰ ਕਰਨਾ ਸੀ, ਬੱਸ ਦੇ ਮੂਹਰੇ ਬੈਠ ਕੇ ਨਿੱਘੇ ਘੇਰਾ ਘਰਾਈ ਕਰਕੇ ਰੋਕਿਆ। ਨੌਜਵਾਨ ਰੁਜ਼ਗਾਰ ਮੰਗਦਾ ਤਾਂ ਉਹਨਾਂ ਤੇ ਡਾਂਗਾਂ ਫੇਰੀਆਂ ਨੇ, ਗ੍ਰਿਫਤਾਰੀਆਂ ਕਰੀਆਂ ਜਾਂਦੀਆਂ।
ਇਹ ਤਾਂ ਉਹ ਭੈਣਾਂ ਨੇ ਜਿਨ੍ਹਾਂ ਨੇ ਸਾਰੇ ਪੰਜਾਬ ਨੂੰ ਪੜ੍ਹਾਉਣਾ ਹੈ, ਜਿਨ੍ਹਾਂ ਨੇ ਪੰਜਾਬ ਦਾ ਭਵਿੱਖ ਬਣਾਉਣਾ ਹੈ। ਉਹ ਸਾਰੀਆਂ ਕਿੱਥੇ ਨੇ? ਉਹ ਵਾਲ ਪੱਟ ਪੱਟ ਕੇ ਵੈਨਾਂ 'ਚ ਚੜਾਈਆਂ ਗਈਆਂ। ਇਹ ਆਮ ਆਦਮੀ ਦੀ ਸਰਕਾਰ ਹੈ।
ਇਹਨਾਂ ਨੇ ਅਲੱਗ-ਅਲੱਗ ਥਾਣਿਆਂ 'ਚ ਸਾਡੇ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਸਾਨੂੰ ਇਹ ਗ੍ਰਿਫਤਾਰ ਕਰਨ ਦੀ ਤਿਆਰੀ ਦੇ ਵਿੱਚ ਸੀ। ਸਾਡੇ ਕਿਸਾਨ ਵੀਰਾਂ ਨੇ ਸਾਡਾ ਸਾਥ ਦਿੱਤਾ ਤੇ ਇੱਥਾਂ ਦੀ ਵੈਨ ਨੂੰ ਰੋਕ ਲਿਆ।
ਦਾ ਵਿਰੋਧ ਕਰਨਾ ਇਹਨਾਂ ਨੇ, ਸਰਕਾਰ ਦਾ ਵਿਰੋਧ ਕਰਦੇ ਸੀ, ਕਰਨ ਨਹੀਂ ਦੇਣਾ।
ਸਰਕਾਰ ਦਾ ਅਸੀਂ ਵੀ ਕਰਦੇ ਹਾਂ, ਅਸੀਂ ਸਰਕਾਰ ਦਾ ਵਿਰੋਧ ਕਰਦੇ ਹਾਂ। ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਦਾ ਵਾਅਦਾ ਕੀਤਾ ਸੀ ਭਗਵੰਤ ਮਾਨ ਨੇ, ਅੱਜ ਇੱਕ ਵੀ ਰੁਜ਼ਗਾਰ ਨਹੀਂ ਦਿੱਤਾ ਕਿਸੇ ਨੂੰ।
ਸਾਡੇ ਕੈਂਡੀਡੇਟ ਲਾਪਤਾ ਵੀ ਨੇ ਬਹੁਤ ਜ਼ਿਆਦਾ, ਸਾਨੂੰ ਇੱਥੇ ਨਜ਼ਰ ਨਹੀਂ ਆ ਰਹੇ ਜਿਹੜੇ, ਉਹਨਾਂ ਨੂੰ ਇਹਨਾਂ ਨੇ ਥਾਣਿਆਂ 'ਚ ਗੁਪਤ ਰੂਪ ਦੇ ਵਿੱਚ ਰੱਖਿਆ ਹੋਇਆ ਹੈ ਤੇ ਇਹ ਰਾਤਾਂ ਨੂੰ ਗੁਪਤ ਰੂਪ ਦੇ ਵਿੱਚ ਹੀ ਉਹਨਾਂ ਨੂੰ ਛੱਡ ਕੇ ਵੀ ਆਣਗੇ। ਇਹ ਨਹੀਂ ਪਤਾ ਕਿੱਥੇ ਛੱਡ ਕੇ ਆਣਗੇ, ਉਹਨਾਂ ਦਾ ਕੀ ਹਾਲ ਕਰਨਗੇ।
ਇਹ ਸਾਡੇ ਹੀ ਘਰਾਂ ਦੇ ਵਿੱਚ ਧੀ ਪੁੱਤ ਆ, ਤਾਂ ਅਸੀਂ ਹਮਾਇਤ ਕਰਾਂਗੇ। ਜਿੰਨੀਆਂ ਵੀ ਸੰਘਰਸ਼ੀ ਲੋਕ ਆ, ਲੜਨ ਵਾਲੇ ਆ, ਉਹਨਾਂ ਦੀ ਅਸੀਂ ਹਮਾਇਤ ਡਟ ਕੇ ਕਰਦੇ ਹੁੰਦੇ ਆ।
ਮੁਲਾਜ਼ਮਾਂ ਨੂੰ 1158 ਦੀ ਭਰਤੀ ਨੂੰ ਗ੍ਰਿਫਤਾਰ ਕਰਕੇ ਦੂਜੇ ਥਾਣਿਆਂ ਦੇ ਵਿੱਚ ਲਿਜਾਇਆ ਜਾ ਰਿਹਾ ਸੀ, ਤਾਂ ਉੱਥੇ ਹੀ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੇ ਉਹ ਪ੍ਰੋਫੈਸਰਾਂ ਨਾਲ ਭਰੀ, ਲੈਕਚਰਾਂ ਨਾਲ, ਲਾਇਬ੍ਰੇਰੀਆਂ ਨਾਲ ਭਰੀ ਬੱਸ ਹੈ ਜਿਹੜੀ ਉਹ ਰੋਕ ਲਈ ਹੈ। ਤਾਂ ਉਹ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਉਧਰ ਬੱਸ ਰੋਕੀ ਗਈ ਆ, ਪਿੱਛੇ ਜਥੇਬੰਦੀਆਂ ਦੇ ਆਗੂ ਖੜੇ ਆ। ਆ ਬੱਸ ਰੋਕ ਕੇ
ਇਹ ਸਾਡੇ ਭਰਾ ਮੁਲਾਜ਼ਮ ਆ ਜਿਹੜੇ ਕੱਚੇ ਮੁਲਾਜ਼ਮ, ਸਰਕਾਰ ਨੇ ਜਦੋਂ ਸਰਕਾਰ ਆਈ ਆ ਉਦੋਂ ਵਾਅਦਾ ਕੀਤਾ ਸੀ ਤੁਹਾਨੂੰ ਰੁਜ਼ਗਾਰ ਦੇਵਾਂਗੇ। ਅੱਜ ਗ੍ਰਿਫਤਾਰ ਕਰਕੇ ਉਹ ਆਪਦਾ ਦੁੱਖ ਦੱਸਣ ਆਏ ਸੀ, ਅੱਜ ਗ੍ਰਿਫਤਾਰ ਕਰਕੇ ਲਿਜਾ ਰਹੇ ਆ। ਸਾਡੇ ਨੌਜਵਾਨ ਆ, ਸਾਡੀਆਂ ਭੈਣਾਂ, ਅਸੀਂ ਗ੍ਰਿਫਤਾਰ ਨਹੀਂ ਕਰਨ ਦਿਆਂਗੇ। ਇਹ ਅਸੀਂ ਓਨਾ ਚਿਰ ਜਾਣ ਨਹੀਂ ਜਿੰਨਾ ਚਿਰ ਰਿਹਾ ਨਹੀਂ ਕਰਦੇ।
ਰੋਕ ਲਿਆ, ਹੁਣ ਜਾਣ ਨਹੀਂ ਦਿੰਦੇ ਨੂੰ।
ਜਿੰਨਾ ਚਿਰ ਰਿਹਾ ਨਹੀਂ ਕਰਦੇ ਅਸੀਂ ਜਾਣ ਨਹੀਂ ਦਿੰਦੇ ਓਨਾ ਚਿਰ।
ਇਹ ਕਹਿੰਦੇ ਵਿਰੋਧ ਕਰਦੇ ਆ।
ਸਾਡੇ ਅਸੀਂ ਪਿੱਛੇ ਫੋਨ ਕਰਦੇ।
ਇਹ ਕਹਿੰਦੇ ਵਿਰੋਧ ਕਰਨਾ ਇਹਨਾਂ ਨੇ, ਸਰਕਾਰ ਦਾ ਵਿਰੋਧ ਕਰਦੇ ਸੀ, ਕਰਨ ਨਹੀਂ ਦੇਣਾ।
ਸਰਕਾਰ ਦਾ ਅਸੀਂ ਵੀ ਕਰਦੇ ਆ, ਅਸੀਂ ਸਰਕਾਰ ਦਾ ਵਿਰੋਧ ਕਰਦੇ ਆ। ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਦਾ ਵਾਅਦਾ ਕੀਤਾ ਸੀ ਭਗਵੰਤ ਮਾਨ ਨੇ, ਅੱਜ ਇੱਕ ਵੀ ਰੁਜ਼ਗਾਰ ਨਹੀਂ ਦਿੱਤਾ ਕਿਸੇ ਨੂੰ।
ਤਾਂ ਪ੍ਰਧਾਨ ਉਹਨਾਂ ਦੇ ਆਗੂ ਵੀ, ਤਾਂ ਆਗੂ ਵੀ ਤਸਵੀਰਾਂ। ਪ੍ਰਧਾਨ ਜੀ, ਕਿਉਂ ਰੋਕਿਆ ਗਿਆ ਇੱਥੇ? ਕਿਆ ਇਹਨਾਂ ਨੂੰ
ਇਹ ਜੀ ਗ੍ਰਿਫਤਾਰ ਕਰਕੇ ਲਿਜਾ ਰਹੇ ਸੀ। ਅਸੀਂ ਜਦੋਂ ਸਾਨੂੰ ਪਤਾ ਲੱਗ ਗਿਆ, ਅਸੀਂ ਲੀਫਲੈਟ ਵੰਡੀ ਜਾਂਦੇ ਸੀ, ਗੱਡੀਆਂ ਨਹੀਂ ਆਈਆਂ ਸਾਡੀਆਂ। ਤੇ ਜਦੋਂ ਗ੍ਰਿਫਤਾਰ ਕਰਨਾ ਸੀ, ਬੱਸ ਦੇ ਮੂਹਰੇ ਬੈਠ ਕੇ ਨਿੱਘੇ ਘੇਰਾ ਘਰਾਈ ਕਰਕੇ ਰੋਕਿਆ, ਕਿਉਂਕਿ ਇਹ ਇੱਕ ਪਾਸੇ ਜਿਹੜੀ ਸਰਕਾਰ ਕਹਿੰਦੀ ਆ ਅਸੀਂ ਪੱਕੇ ਕਰਤੇ, ਨਿੱਕਿਆ ਜੇ ਜੇ ਕੋਈ ਨਿੱਕੇ ਨੌਜਵਾਨ ਰੁਜ਼ਗਾਰ ਮੰਗਦਾ ਤਾਂ ਉਹਨਾਂ ਤੇ ਡਾਂਗਾ ਫੇਰੀਆਂ ਨੇ, ਗ੍ਰਿਫਤਾਰੀਆਂ ਕਰੀਆਂ ਜਾਂਦੀਆਂ। ਜਦੋਂ ਗ੍ਰਿਫਤਾਰ ਕਰਨਗੇ, ਇਹ ਸਾਡੇ ਹੀ ਘਰਾਂ ਦੇ ਧੀ ਪੁੱਤ ਆ, ਤਾਂ ਅਸੀਂ ਹਮਾਇਤ ਕਰਾਂਗੇ। ਜਿੰਨੀਆਂ ਵੀ ਸੰਘਰਸ਼ੀ ਲੋਕ ਆ, ਲੜਨ ਵਾਲੇ ਆ, ਉਹਨਾਂ ਦੀ ਅਸੀਂ ਹਮਾਇਤ ਡਟ ਕੇ ਕਰਦੇ ਹੁੰਦੇ ਆ।
ਪਰ ਇਹ ਕਹਿੰਦੇ ਵਿਰੋਧ ਕਰਦੇ ਸੀ ਉੱਥੇ ਤਾਂ ਚੁੱਕੇ ਆ।
ਤਾਂ ਨਹੀਂ, ਠੀਕ ਆ, ਵਿਰੋਧ ਕਰਦਾ, ਨਿੱਕੇ ਦਰਜ ਕਰਾਉਣਾ ਹੱਕ ਬਣਦਾ ਇਹਨਾਂ ਦਾ। ਤਾਂ ਅਸੀਂ ਵੀ ਜਦੋਂ ਝੋਨੇ ਦੀ ਖਰੀਦ ਕਰਾਉਣ ਖਾਤਰ ਰੈਕੇ ਪਿੰਡ 'ਚ ਬੈਠੇ ਸੀ, ਸਾਡਾ ਵੀ ਜ਼ਬਰ ਡਾਂਗਾ ਨਾਲ ਸਿਰ ਭੰਨਿਆ ਸੀ ਉਦੋਂ। ਉਦੋਂ ਲੋਕ ਹੀ ਆਏ ਸੀ ਸਾਡੀ ਹਮਾਇਤ ਤੇ।
ਕੀ ਕਿੰਨੇ ਕਿੰਨੇ ਜਾਣੇ ਹੋ ਤੁਸੀਂ? ਪਤਾ ਸਾਰਿਆਂ ਦਾ, ਸਾਰੇ ਗ੍ਰਿਫਤਾਰੀਆਂ ਦਾ?
ਇਹਨਾਂ ਨੇ ਅਲੱਗ-ਅਲੱਗ ਥਾਣਿਆਂ 'ਚ ਸਾਡੇ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਸਾਨੂੰ ਇਹ ਗ੍ਰਿਫਤਾਰ ਕਰਨ ਦੀ ਤਿਆਰੀ ਦੇ ਵਿੱਚ ਸੀ। ਸਾਡੇ ਕਿਸਾਨ ਵੀਰਾਂ ਨੇ ਸਾਡਾ ਸਾਥ ਦਿੱਤਾ ਤੇ ਇੱਥਾਂ ਦੀ ਬੈਨ ਨੂੰ ਰੋਕ ਲਿਆ। ਸਾਡੇ ਵੱਖ-ਵੱਖ ਕੈਂਡੀਡੇਟ ਜਿਹੜੇ ਬਹੁਤ ਹੀ ਐਲੀਜੀਬਲ ਤੇ ਪੜ੍ਹੇ ਲਿਖੇ ਕੈਂਡੀਡੇਟ ਨੇ, ਉਹਨਾਂ ਨੂੰ ਥਾਣਿਆਂ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ।
ਪਾਸੇ ਵੀ ਨੇ, ਲਾਪਤਾ ਵੀ ਨੇ ਤੁਹਾਡੇ ਜਿਹੜੇ ਆਏ ਸੀ ਨਾਲ।
ਹਾਂਜੀ ਹਾਂ, ਸਾਡੇ ਕੈਂਡੀਡੇਟ ਲਾਪਤਾ ਵੀ ਨੇ ਬਹੁਤ ਜ਼ਿਆਦਾ, ਸਾਨੂੰ ਇੱਥੇ ਨਜ਼ਰ ਨਹੀਂ ਆ ਰਹੇ ਜਿਹੜੇ, ਉਹਨਾਂ ਨੂੰ ਇਹਨਾਂ ਨੇ ਥਾਣਿਆਂ 'ਚ ਗੁਪਤ ਰੂਪ ਦੇ ਵਿੱਚ ਰੱਖਿਆ ਹੋਇਆ ਹੈ ਤੇ ਇਹ ਰਾਤਾਂ ਨੂੰ ਗੁਪਤ ਰੂਪ ਦੇ ਵਿੱਚ ਹੀ ਉਹਨਾਂ ਨੂੰ ਛੱਡ ਕੇ ਵੀ ਆਣਗੇ। ਇਹ ਨਹੀਂ ਪਤਾ ਕਿੱਥੇ ਛੱਡ ਕੇ ਆਣਗੇ, ਉਹਨਾਂ ਦਾ ਕੀ ਹਾਲ ਕਰਨਗੇ।
ਇਹ ਗੱਲ ਇਹ ਕਹਿੰਦੇ ਸੀ ਚੁੰਨੀਆਂ ਨਹੀਂ ਲੈਣੀਆਂ, ਪੱਗਾਂ ਨਹੀਂ ਲੈਣੀਆਂ, ਲੱਗਦਾ ਵੀ ਉਹ ਨਹੀਂ ਲੈਂਦੇ।
ਸਾਰਾ ਕੁਝ ਲਿਆ ਹੋਇਆ ਵੀਰ ਜੀ, ਸਭ ਕੁਝ ਲਿਆ ਹੋਇਆ, ਤੁਸੀਂ ਦੇਖ ਸਕਦੇ ਹੋ ਨਾਲ ਵਾਲਿਆਂ ਦਾ ਕੀ ਹਾਲ ਹੈ। ਸਭ ਦੀਆਂ ਪੱਗਾਂ ਲਈਆਂ ਹੋਈਆਂ ਨੇ, ਚੁੰਨੀਆਂ ਲਈਆਂ ਹੋਈਆਂ ਨੇ, ਬਾਲ ਬਿਖਰੇ ਹੋਏ ਨੇ। ਤੁਸੀਂ ਕਹਿ ਸਕਦੇ ਹੋ ਵੀ ਇਹ ਸਭ ਤੋਂ ਪੜ੍ਹਿਆ ਲਿਖਿਆ ਵਰਗ ਹੈ ਸਮਾਜ ਦਾ, ਇਹਨਾਂ ਨੇ ਸਭ ਤੋਂ ਬੁਰਾ ਹਾਲ ਸਾਡਾ ਕੀਤਾ ਹੋਇਆ, ਸਭ ਤੋਂ ਵੱਧ ਪੜ੍ਹੇ ਲਿਖੇ ਵਰਗ ਦਾ।
ਸਿੱਧਾ ਚੁੱਕਿਆ ਜਾਂ ਲਾਠੀ ਚਾਰਜ ਵਗੈਰਾ ਵੀ ਕੀਤਾ ਗਿਆ?
ਹਾਂਜੀ ਹਾਂ, ਸਭ ਕੁਝ ਕੀਤਾ ਗਿਆ ਹੈ। ਧੱਕਾਸ਼ਾਹੀ ਕੀਤੀ ਗਈ ਹੈ, ਖਿੱਚਮਾਰ ਕੀਤੀ ਗਈ ਹੈ, ਧੱਕੇ ਨਾਲ ਸਾਡੇ ਕੈਮਰੇ ਵੀ ਬੰਦ ਕਰਵਾ ਦਿੱਤੇ ਗਏ ਨੇ ਤਾਂ ਕਿ ਉਹਦੀ ਕਵਰੇਜ ਨਾ ਹੋਵੇ। ਇਹਦਾ ਕਵਰੇਜ ਦੇ ਡਰ ਤੋਂ, ਕਿਉਂਕਿ ਇਹ ਸਰਕਾਰ ਝੂਠੀ ਸਰਕਾਰ ਹੈ, ਇਸ ਲਈ ਸੱਚੀ ਕਵਰੇਜ ਤੋਂ ਇਹ ਸਰਕਾਰ ਡਰਦੀ ਹੈ।
ਹੁਣ ਇਸ ਚੀਜ਼ ਦਾ ਪਛਤਾਵਾ ਨਹੀਂ ਹੁੰਦਾ ਵੀ ਜੇ ਇੰਨਾ ਪੜ੍ਹ ਕੇ ਵੀ ਡਾਂਗਾਂ ਹੀ ਖਾਣੀਆਂ ਸੀ, ਇੰਨਾ ਪੜ੍ਹਨ ਦਾ ਕੀ ਲੋੜ ਸੀ ਫਿਰ?
ਬਹੁਤ ਪਛਤਾਵਾ ਹੈ ਸਾਨੂੰ, ਬਹੁਤ ਪਛਤਾਵਾ। ਉਦੋਂ ਵੀ ਜ਼ਿਆਦਾ ਪਛਤਾਵਾ ਸਾਨੂੰ ਇਹ ਹੈ ਵੀ ਅਸੀਂ ਇੰਨੇ ਭਾਰੀ ਬਹੁਮਤ ਨਾਲ ਇਹ ਸਰਕਾਰ ਨੂੰ ਜਿਤਾਇਆ, ਇੰਨੇ ਭਾਰੀ ਬਹੁਮਤ ਨਾਲ ਅਸੀਂ ਇਸ ਸਰਕਾਰ ਨੂੰ ਜਿਤਾਇਆ, ਸਾਨੂੰ ਬਹੁਤ ਪਛਤਾਵਾ ਹੈ। ਅੱਗੇ ਤੋਂ ਇਹਨੂੰ ਕੋਈ ਇੱਕ ਵੋਟ ਵੀ ਨਹੀਂ ਪੈਂਦੀ।
ਆ ਦੇਖੋ, ਆ ਆਪ ਸਰਕਾਰ ਦਾ ਆ ਚਿਹਰਾ ਹੈ। ਜਿਹੜੇ ਆਪ ਸਰਕਾਰ ਐ ਕਹਿੰਦੀ ਸੀ ਵੀ ਅਸੀਂ ਤੁਹਾਡੇ ਦੁਆਰ, ਆਪਕੀ ਸਰਕਾਰ ਆਪਕੇ ਦੁਆਰ, ਸਾਨੂੰ ਉੱਥੇ ਦੁਆਰ ਤੋਂ ਧੱਕੇ ਮਾਰ ਕੇ ਸਾਡੀ ਜਿਹੜੇ ਮਤਲਬ ਮੇਲ ਸਟਾਫ ਸੀ ਉਹਨਾਂ ਦੀਆਂ ਪੱਗਾਂ ਲਹਿ ਗਈਆਂ। ਇੱਕ ਮੈਡਮ ਦੇ ਸਾਡੇ ਦੇ ਬਾਲ ਪੱਟ ਤੇ ਪੁਲਿਸ ਪ੍ਰਸ਼ਾਸਨ ਨੇ। ਸਾਨੂੰ ਮੇਰੀ ਬਾਂਹ ਟੁੱਟੀ ਹੋਈ ਹੈ, ਸਾਨੂੰ ਖਿੱਚ ਧੂ ਕੇ ਵੈਨਾਂ ਦੇ ਵਿੱਚ ਵਾੜ ਕੇ ਪਤਾ ਨਹੀਂ ਕਿੱਥੇ ਲੈ ਕੇ ਚੱਲੇ ਨੇ। ਅਸੀਂ ਉੱਥੇ ਸਿਰਫ ਗੱਲ ਕਰਨ ਗਏ ਆ, ਅਸੀਂ ਉੱਥੇ ਕੋਈ ਰੋਸ ਨਹੀਂ ਮੁਜ਼ਾਹਰਾ ਕੁਛ ਨਹੀਂ ਕਰਿਆ। ਅਸੀਂ ਚੁੱਪਚਾਪ ਹਲੇ ਜਾ ਰਹੇ ਹਾਂ, ਸਾਨੂੰ ਫੜ ਫੜ ਕੇ ਵੈਨਾਂ 'ਚ ਸੁੱਟਤਾ।
ਕਿਹੜੀ ਗੱਲ ਦਾ ਡਰ ਹੋ ਗਿਆ ਤੁਹਾਡੇ ਤੋਂ? ਕਿਹੜੀ ਗੱਲ ਦਾ ਡਰ ਹੋ ਗਿਆ ਐਸਾ?
ਦੇਖੋ, ਜਿਹੜਾ ਜਿਵੇਂ ਕਹਿੰਦੇ ਨੇ ਨਾ ਚੋਰ ਦੀ ਦਾੜ੍ਹੀ 'ਚ ਤਿਨਕਾ, ਇਹ ਤਾਂ ਜਮਾਂ ਹੀ ਚੋਰ ਸਰਕਾਰ ਹੈ। ਆ ਚੋਰ ਹੀ ਨੇ ਨਾ ਵੀ ਸਾਡਾ ਉਥੇ ਪੋਲ ਨਾ ਖੁੱਲ ਜੇ। ਸਾਨੂੰ ਪਹਿਲਾਂ ਹੀ ਇਹਨਾਂ ਨੇ ਵਿਰੋਧ ਕਰਨ ਵਾਲਿਆਂ ਨੂੰ ਸਾਰਿਆਂ ਨੂੰ ਪਹਿਲਾਂ ਹੀ ਚੁਕਵਾਤਾ। ਇਹ ਜਿਹੜੇ ਬੰਦੇ ਤਾਂ ਆਪ ਕਰਦੇ ਨੇ ਆਪ ਆਦਮੀ ਪਾਰਟੀ ਜ਼ਿੰਦਾਬਾਦ, ਉਹ ਤਾਂ ਜਾਂਦੇ ਨੇ ਅੰਦਰ। ਅਸੀਂ ਹਲੇ ਕੁਛ ਕਰਿਆ ਵੀ ਨਹੀਂ, ਸਾਨੂੰ ਸਾਰਿਆਂ ਨੂੰ ਧੱਕੇ ਦੇ ਦੇ ਕੇ ਬਾਹਰ ਕੱਢਤਾ। ਹੁਣ ਅਸੀਂ ਹੈ ਕੌਣ ਆ? ਅਸੀਂ 1158 ਫਰੰਟ ਤੋਂ ਆ। ਅਸੀਂ ਪੰਜਾਬ ਦਾ ਉਹ ਨੌਜਵਾਨ ਵਰਗ ਆਂ ਜਿਹੜੇ ਹਾਈਲੀ ਕੁਆਲੀਫਾਈਡ ਨੇ, ਜਿਨ੍ਹਾਂ ਨੇ 40 40 50 50 ਸਾਲ ਆਪਦੀ ਜ਼ਿੰਦਗੀ ਦੇ, ਤੁਸੀਂ ਸਾਡੀ ਉਮਰ ਦੇਖ ਲਓ ਜੇ ਕਿਸੇ ਦੀ 40 ਤੋਂ ਘੱਟ ਹੋਵੇ। ਅਸੀਂ ਪੜ੍ਹ ਲਿਖ ਕੇ ਕੁਛ ਨਹੀਂ ਕਰਿਆ, ਮਤਲਬ ਆਪਦੀ ਸਿਰਫ ਹੱਕੀ ਮੰਗਾਂ ਲਈ ਲੜ ਰਹੇ ਹਾਂ।
ਇਹ ਸਾਨੂੰ ਧੱਕੇ ਦੇ ਕੇ, ਸਾਨੂੰ ਕੁੱਟਮਾਰ ਕਰਕੇ ਵੈਨਾਂ 'ਚ ਚੜਾ ਕੇ ਛੱਡ ਕੇ ਆ ਰਹੇ ਨੇ। ਜਦੋਂ ਸਾਡਾ ਇਹ ਹਾਲ ਹੈ, ਪੰਜਾਬ ਦੇ ਆਮ ਲੋਕਾਂ ਦਾ ਕੀ ਹਾਲ ਹੋਊਗਾ?
ਇਹ ਤਾਂ ਕਹਿੰਦੇ ਸੀ ਕਿ ਚੁੰਨੀਆਂ ਸਾਡੇ ਵੇਲੇ ਪੱਗਾਂ ਨਹੀਂ ਰੋਲੀਆਂ, ਚੁੰਨੀਆਂ ਨਹੀਂ ਰੋਲੀਆਂ।
ਚੁੰਨੀਆਂ ਤੇ ਤੁਸੀਂ ਚੁੰਨੀਆਂ ਦੀ ਗੱਲ ਕਰਦੇ ਹੋ, ਆ ਮੈਡਮ ਦੇ ਵਾਲ ਪੱਟ ਤੇ ਵਿਚਾਰੀ ਦੇ ਤਿੰਨ ਚਾਰ ਵਾਲ ਪੱਟ ਪੱਟ ਕੇ ਵੈਨਾਂ 'ਚ ਚੜਾਇਆ ਸਾਨੂੰ।
ਬਾਲ ਪੱਟੇ ਨੇ ਜੀ, ਬੱਸ 'ਚ ਬਾਲ ਫੜ ਕੇ ਚੜਾਈ ਆ ਕੁੜੀ।
ਸਾਡੇ ਮੈਡਮਾਂ ਨੂੰ ਧੱਕੇ ਦੇ ਦੇ ਕੇ ਕੋਈ ਚੁੰਨੀਆਂ, ਮਤਲਬ ਇਹੀ bhagwant mann ਹੈ ਜਿਹੜਾ ਕਹਿੰਦਾ ਸੀ ਮੇਰੀ ਭੈਣਾਂ ਦੀਆਂ ਚੁੰਨੀਆਂ ਨਹੀਂ ਰੁਲਣੀਆਂ। ਇਹ ਤਾਂ ਉਹ ਭੈਣਾਂ ਨੇ ਜਿਨ੍ਹਾਂ ਨੇ ਸਾਰੇ ਪੰਜਾਬ ਨੂੰ ਪੜ੍ਹਾਉਣਾ ਹੈ, ਜਿਨ੍ਹਾਂ ਨੇ ਪੰਜਾਬ ਦਾ ਭਵਿੱਖ ਬਣਾਉਣਾ ਹੈ, ਜਿਹੜੇ ਪੰਜਾਬ ਦੇ ਚੰਗੇ ਭਵਿੱਖ ਲਈ ਜ਼ਿੰਮੇਵਾਰ ਹੋਣੀਆਂ ਸੀ, ਉਹ ਸਾਰੀਆਂ ਕਿੱਥੇ ਨੇ? ਉਹ ਵਾਲ ਪੱਟ ਪੱਟ ਕੇ ਵੈਨਾਂ 'ਚ ਚੜਾਈਆਂ ਗਈਆਂ। ਇਹ ਆਮ ਆਦਮੀ ਦੀ ਸਰਕਾਰ ਹੈ। ਇਹ ਪੁਲਿਸ ਪ੍ਰਸ਼ਾਸਨ ਹੈ ਨਾ ਜਿਹੜਾ, ਇਹ ਸਾਰੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਚੱਟੇ ਬੱਟੇ ਨੇ, ਜਿਵੇਂ ਕਹਿੰਦੇ ਨੇ ਉਵੇਂ ਕਰਦੇ ਨੇ। ਇਹਨਾਂ 'ਚ ਬਿਲਕੁਲ ਵੀ ਸ਼ਰਮ ਨਹੀਂ ਹੈ ਕਿ ਇਹ ਵੀ ਸਾਡੀ ਭੈਣਾਂ ਨੇ, ਠੀਕ ਹੈ। ਤੇ ਇਹ ਮਤਲਬ ਐਡੀ ਸਭ ਤੋਂ ਹੁਣ ਤੱਕ ਦੀਆਂ ਜਿੰਨੀ ਰਵਾਇਤੀ ਪਾਰਟੀਆਂ ਸੀ, ਸਭ ਤੋਂ ਘਟੀਆ ਪਾਰਟੀ ਨਿਕਲੀ ਹੈ, ਮੈਂ ਆਪਦੇ ਮੂੰਹੋਂ ਕਹਿੰਦੀ ਹਾਂ।